ਤੇਰੇ ਕਿਵੇਂ ਪੈਂਦੇ ਹੁੰਦੇ ਨੇ ਗੱਲ ਤੇ ਕੰਮ ਥਾਪੜੇ, ਦੱਸ ਦੇ।
ਐਵੇਂ ਪੈਂਦਾ ਹੁੰਦਾ।
ਮੇਰੇ ਕਿਉਂ ਮਾਰੀ ਨਾ, ਆਪਦੇ ਮਾਰ ਕੇ ਦੱਸ। ਸਤਿ ਸ੍ਰੀ ਅਕਾਲ ਕਰ, ਉਧਰ ਮੂੰਹ ਕਰ।
ਮੇਰਾ ਡੈਡੀ ਦੇ ਰੰਗ ਦਿੱਤਾ ਸੀ ਗੱਲ, ਮੇਰਾ ਬੀਬੀ ਵਾਧੂ ਜੋ ਪੂਰਾ ਵਗਦਾ ਮੈਂ ਇੱਕ ਲੈ ਕੇ।
ਕਿਉਂ ਬਕ
ਸ਼ੁਰੂ ਕਰ ਦੇ।
ਕਰਤੀ?
ਕਰਤੀ ਸ਼ੁਰੂ।
ਹਾਂ, ਲੈ ਵੀ ਮਿੱਤਰੋ, ਸਤਵੀਰ ਬਿੱਲੇ ਦੀ ਪਹਿਲੀ ਇੰਟਰਵਿਊ, ਦੂਜੀ ਇੰਟਰਵਿਊ ਆ ਗਈ ਵੱਡੀ ਦਰਖਤ ਜਿੱਡੀ ਵੱਡੀ ਆ ਗਈ।
ਹਾਂ, ਜਿੱਡੀ ਵੱਡੀ ਆ, ਉਹ ਉਹ ਤਾਂ ਵੱਡੀ ਆ।
ਹਾਂ, ਉਹ ਨਾਲੇ ਮੈਂ ਐਂ ਦੱਸ, ਚੱਲ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸੱਚੀ ਚੱਲ।
ਤੇ ਜੀ ਇਹ ਇਲਾਕਾ ਲਾਤਾ ਸਕੂਲ।
ਹਾਂ।
ਹੈ?
ਮੈਂ ਮੈਂ ਤਾਂ ਪਿਛਲੀ ਵਾਰ ਆ ਗਿਆ ਸੀ। ਲੈ ਅਦਰ ਦੇਖ ਫਾ।
ਇਹਨੂੰ ਨਾ ਛੇੜ। ਇਹ ਤਾਂ ਮੈਕ ਤਾਂ ਕੋਈ ਗੱਲ ਨਹੀਂ, ਇੱਥੇ ਇਧਰੋਂ ਬਹਿ ਕੇ ਗੱਲ ਸੁਣਾ ਪੂਰੀ। ਤੇ ਹੁਣ ਸਕੂਲ ਜਾਣ ਲੱਗ ਗਿਆ ਤੂੰ?
ਫਿਰ ਚਾਚੂ ਨੂੰ ਲਾ ਕੇ ਫਿਰ ਗੱਲਬਾਤ ਕਰ ਦਿੰਦੇ ਨੇ।
ਇਹ ਇਹਦੇ ਨਾਲ ਹੀ ਚ ਬਾਜ ਆਊ, ਇਹਨਾਂ ਨਾਲ ਛੇੜਨਾ, ਫਿਰ ਤੈਨੂੰ ਚੀਜੀ ਦੂ ਬਾਅਦ ਚ। ਪਹਿਲਾਂ ਦੱਸ, ਸਕੂਲ ਜਾਣ ਲੱਗ ਗਿਆ ਤੂੰ?
ਪਿਛਲੀ ਵਾਰ ਲੈ ਕੇ ਸੀ ਜੀ।
ਹਾਂ, ਦਿੱਤੀ ਸੀ ਤੈਨੂੰ ਲੈ ਜਾ। ਪਹਿਲਾਂ ਉਧਰ ਗੱਲ ਸੁਣਾ, ਸਕੂਲ ਜਾਣ ਲੱਗ ਗਿਆ?
ਹਾਂ।
ਹੈ?
ਹਾਂ।
ਕਿਵੇਂ ਤੈਨੂੰ ਉੱਥੇ ਔਖਾ ਹੁੰਦਾ ਕਿ ਕਿਵੇਂ ਆ ਕੰਮ?
ਮੇਰਾ ਦਿਮਾਗ ਹਿੱਲੀ ਜਾਂਦਾ, ਤੂੰ ਹੱਥ ਵਗਦਾ ਵਗਦਾ।
ਬਾਗਦੇ ਨੇ। ਅੱਜ ਤੈਨੂੰ ਛੁੱਟੀ ਆ?
ਅੱਜ ਛੁੱਟੀ ਆ, ਮੈਂ ਅੱਜ ਨਹੀਂ ਜਾਣਾ ਤੇ।
ਨਾਲੇ ਜੀ ਇਹ ਅੱਜ ਅਸੀਂ ਇੰਟਰਵਿਊ ਕਰਨ ਬਹਿ ਗਏ, ਇਹ ਨਹਾਤਾ ਨਹੀਂ ਤੜਕੇ ਕਿ ਨਹਾਤਾ?
ਨਾ ਨਾ।
ਹੈ?
ਨਾ, ਤੇਰੀ ਐਸੀ ਕੀ ਤਾਰਾ।
ਨਾ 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 ਨਾ, ਚੰਗਾ ਚੰਗਾ ਚੰਗਾ, ਛੇੜਨਾ।
ਮੇਰਾ ਬੈਗ ਹੁਣੇ ਲੈ ਕੇ ਜਾਓ ਆਓ।
ਤੇਰਾ ਬੈਗ?
ਹਮ, ਮੇਰਾ ਬੈਗ।
ਤੇਰਾ ਬੈਗ ਲਿਆਉਂਦਾ ਇੱਕ ਬੰਦਾ ਭੇਜਤਾ। ਪਹਿਲਾਂ ਮੈਨੂੰ ਐ ਦੱਸ ਵੀ ਹੁਣ ਤੂੰ ਕੀ ਕਰਦਾ ਹੁੰਦਾ ਸਾਰਾ ਦਿਨ?
ਸਾਰਾ ਦਿਨ ਮੈਂ ਰੋਟੀ ਖਾਣਾ ਨਾ।
ਹਾਂ।
ਸਾਰਾ ਦਿਨ ਪਾਣੀ ਪੀਣਾ ਨਾ।
ਹੁਣ ਤੂੰ ਰੋਟੀ ਨਹੀਂ ਖਾਂਦਾ, ਦੱਸਾਂ? ਹੁਣ ਤੂੰ ਥਾ- ਹੁਣ ਤੂੰ ਥਾਪੜੇ ਖਾਣਾ ਮੈਡਮਾਂ ਤੂੰ। ਤੇਰੇ ਕਿਵੇਂ ਪੈਂਦੇ ਹੁੰਦੇ ਨੇ ਗੱਲ ਤੇ ਕੰਮ ਥਾਪੜੇ, ਦੱਸ ਦੇ।
ਐ- ਐਵੇਂ ਪੈਂਦਾ ਹੁੰਦਾ।
ਮੇਰੇ ਕਿਉਂ ਮਾਰੀ ਨਾ, ਆਪਦੇ ਮਾਰ ਕੇ ਦੱਸ।
ਤੇ ਮੈਂ ਅੱਧੀ ਵਾਰ ਦੰਦਾ ਸੀ।
ਆਪਦੇ ਮਾਰ ਕੇ ਦੱਸ।
ਆ ਦੇਖ ਮਾਰ ਅੱਧ।
ਮੇਰੇ ਮਾਰਾ। ਦੇਖੀ, ਇੰਨਾ ਸਿਹਾਰਾ ਜੀ ਇਹ ਬੰਦਾ। ਇਹ ਬੰਦਾ ਨਾ ਨਾਲੇ ਰਾਤ ਨੂੰ ਟਾਈਮ ਤੇ ਸੌਂਦਾ ਨਹੀਂ, ਨਾਲੇ ਲੇਜ ਖਾਂਦਾ।
ਖਾਣਾ। ਸੋਨਾ।
ਨਾਲੇ
ਤੂੰ ਉਹਨੂੰ ਲੈ, ਤੂੰ ਤੂੰ ਫਿਰ ਕਿਉਂ ਲੈ ਖਾਣਾਗਾ?
ਮੈਂ ਤਾਂ ਤੇਰੇ ਲੇਜ ਖਾ ਜਾਣਾ ਜਿਹੜੇ ਤੂੰ ਲਿਆਉਣਾ ਆਪਦੇ। ਹਾਂ।
ਮੈਂ ਤਾਂ ਤੂੰ ਕਹਿੰਦਾ ਸੀ ਮੈਂ ਤਾਂ ਮੈਂ ਵੀ ਖਾਉਂ ਚੀਦਾ।
ਹਾਂ, ਅੱਜ ਤੋਂ ਬਾਅਦ ਇਹਨੇ ਲੇਜ ਨਹੀਂ ਖਾਣੇ, ਇਹਨੇ ਇਕੱਲਾ ਅ, ਰੋਟੀ ਖਾਣੀ ਆ। ਹਾਂ।
ਆ ਮੈਂ ਜੀ ਖਾਂਦਾ ਸੀ।
ਹਾਂ, ਸ਼ਿਕਾਇਤ ਮੇਰੀ ਲਾਈ ਜਾਂਦਾ ਜੀ ਨਾ ਮੈਂ-
ਆ ਰਾਤ ਨੂੰ ਨਾ ਰੋਟੀ ਖਾ ਕੇ ਆਉਂਦਾ ਹੁੰਦਾ, ਰਾਤ ਨੂੰ ਪਾਣੀ ਨਹੀਂ ਪੀ ਕੇ ਆਉਂਦਾ ਹੁੰਦਾ। ਹਾਂ।
ਇੱਕ ਜੀ ਇਹ ਪਤਾ ਨਹੀਂ ਵਾਲ ਆ, ਪਤਾ ਨਹੀਂ ਕਿੱਥੋਂ ਕਟਾ ਕੇ ਆਇਆ ਪੁੱਠੇ ਸਿੱਧੇ ਜੀ।
ਤੂੰ ਪਿਛਲੀ ਵਾਰ ਮੈਨੂੰ ਮੈਨੂੰ ਬਾਏ ਬਾਏ ਕੌਣ ਕੀਤੀ?
ਕਦੋਂ, ਕਿੱਥੇ?
ਜਦੋਂ ਅਸੀਂ ਜਾਂਦੇ ਸੀ।
ਕਿੱਥੇ?
ਮਾਂ ਨੇ ਨਾ।
ਸਮਾਨ ਕਾਹਦਾ ਲੈਣ ਗਏ ਸੀ?
ਉਹ- ਉਹਦਾ ਟੀਮ ਤੋਂ।
ਹੈਂ?
ਉਹ ਤੂੰ ਹਾਂ।
ਕੰਟੀਨ ਚੋਂ? ਕੀ ਲਿਆਂਦੀ ਸੀ, ਸਾਬਣ ਸੋਡਾ?
ਸਾਬਣ।
ਹਾਂ, ਦੱਸ ਦੇ ਮੈਨੂੰ, ਸਾਬਣ ਸੋਡਾ ਲਿਆਂਦਾ ਸੀ?
ਚਾਚੂ ਨੂੰ ਫੜਿਆ।
ਇਹ ਇਹ ਲਾਉਣਾ, ਦੋ ਮਿੰਟ ਰੁਕ ਜਾ। ਤੇ ਤੈਨੂੰ ਦਰਸ਼ਕਾਂ ਨੂੰ ਕੀ ਕਹਿਣਾ ਚਾਹਣਾ ਜਿਹੜੇ ਤੈਨੂੰ ਵੀਡੀਓ ਦੇਖਦੇ ਨੇ?
ਮੈਨੂੰ ਕਹਿੰਦੇ ਮੈਂ ਵੱਡਾ ਹੋ ਕੇ ਫੌਜੀ ਬਣੂ।
ਫੌਜੀ ਬਣ ਕੇ ਕੀ ਕਰੇਗਾ?
ਫੌਜੀ ਬਣ ਕੇ ਫਿਰ ਮੈਂ ਚੋਰਾਂ ਨੂੰ ਮਾਰਿਆ ਕਰੂੰ।
ਚੋਰ ਕਿਹੜੇ ਕਿਹੜੇ ਹੁੰਦੇ ਨੇ?
ਇਹ ਜੇ ਚੋਰ ਹੁੰਦੇ ਨੇ ਜਿ- ਜਿਨ੍ਹਾਂ ਨੂੰ ਪਕੜਿਆ ਜਾਂਦਾ ਹੁੰਦਾ ਜੇਲ੍ਹ 'ਚ।
ਤੂੰ ਹੁਣ ਠੰਡਾ ਕਿ ਗਰਮਾ?
ਮੇਰਾ ਬੀਪੀ ਵਾਧੂ ਦੂਰ ਵਗ ਗਿਆ।
ਇਹਦਾ ਹੀ ਇੱਕ ਬੀਪੀ ਬੜਾ ਵੱਧਦਾ, ਪਤਾ ਨਹੀਂ ਕਦੋਂ ਕਦੋਂ ਦਾ ਤੇਰਾ ਬੀਪੀ ਵਧਣ ਲੱਗ ਗਿਆ। ਤੇਰਾ ਬੀਪੀ ਕਿਵੇਂ ਵੱਧਦਾ ਫਿਰ, ਕਿਵੇਂ ਕਰਦਾ ਨਾ ਤੂੰ ਫਿਰ ਫਿਰ ਠੀਕ ਕਿਵੇਂ ਹੁੰਦਾ? ਮੈਂ ਦੱਸਾਂ ਜੀ ਠੀਕ ਕਿਵੇਂ ਹੁੰਦਾ? ਇਹਦੇ ਜਦੋਂ ਇੱਥੇ ਗੱਲ ਤੇ ਪੈਂਦੇ ਨੇ।
ਤੂੰ ਇਹ ਬੈਂ ਤੇ ਚੱਲ ਜੀ, ਠੀਕ ਆ?
ਹਾਂ।
ਮੈਂ ਤੈਨੂੰ ਮੈਂ ਤੇ- ਤੂੰ ਮੈਨੂੰ ਨਾ ਉਹਨਾਂ ਤੈਨੂੰ ਪੜਾਉਣਾ ਰੱਖ ਤੂੰ ਮੈਂ।
ਤੂੰ ਮੈਨੂੰ ਪੜਾਉਣ ਲੱਗ ਜਾਏਗਾ?
ਹਾਂ, ਜਦੋਂ
ਤੂੰ ਤਾਂ ਆਪ ਤਾਂ ਅਨਪੜ੍ਹ ਆ ਤੂੰ।
ਆ ਤੂੰ ਤਾਂ ਮੇਰਾ ਮੇਰਾ ਬੀਬੀ ਵਾਧੂ ਦੂਰ ਉਰਾ ਵਗਦਾ ਮੈਂ ਇੱਕ ਲੈ ਕੇ।
ਕਿਉਂ ਵਗ ਜਾ?
ਮੈਂ ਦਾਦੀ ਸਾਈਕਲ ਹੀ ਲੈ ਕੇ।
ਮੇਰੀ ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ, ਇੱਧਰ ਮੂੰਹ ਤਾਂ ਕਰ ਲੈ, ਉਧਰ ਉਧਰ ਮੂੰਹ ਤਾਂ ਦਿਖਾ ਦੇ ਆਪਦਾ, ਬਿਨ ਧੋਤਾ ਹੋਇਆ।
ਧੋਤਾ ਹੋਇਆ।
ਧੋਤਾ ਨਹੀਂ। ਕਿੱਧਰ ਜਾਣਾ? ਆਹ ਦੇਖੋ ਜੀ, ਹੁਣ ਪਤਾ ਨਹੀਂ ਕੀ ਕਰਦਾ। ਉਧਰ ਗੱਲ ਮਾੜਾ ਜਿਹਾ ਦਰਸ਼ਕਾਂ ਨੂੰ ਕਹਿ ਕੇ ਜਾ।
ਤੁਸੀਂ ਨਾ ਰੋਟੀ ਪਾਣੀ ਪੀ ਕੇ ਆ ਜਿਓ, ਪਰ ਆਪਾਂ ਨਾ ਵੀਡੀਓ ਬਣਾਵਾਂਗੇ।
ਹਾਂ, ਤੇਰਾ ਪਿੰਡ ਕਿਹੜਾ?
ਆ ਪਿੰਡ ਦੀ ਗਾਲ ਵਾਲਾ।
Harigarh ਵਾਲਾ। ਆ ਜਾ ਫਿਰ ਆਪਾਂ ਮਾੜਾ ਜਿਹਾ ਇੱਧਰ ਸਬਜ਼ੀ ਸੁਬਜ਼ੀ ਦੇਖੀਏ।
ਕਿੱਧਰ?
ਇੱਧਰ ਆ ਜਾ। ਚਲੋ ਜੀ, ਆ ਜਾ ਬਈ।
ਆ ਮੈਂ ਨਾ ਭਿੱਜੀਆਂ ਸੀ।
ਮੇਰੀ ਗੱਲ ਤਾਂ ਸੁਣ ਲੈ, ਹੁਣ ਕੀ ਕਰਦਾ ਤੂੰ?
ਮੈਂ ਅੱਧੀ ਸਾਈਕਲ ਹੀ ਲੈ ਕੇ
ਤੂੰ ਐ ਕਰਾ, ਮਿਰਚ ਖਾ ਲਿਆ ਕਰ ਚੰਗਾ।
ਕਿਉਂ?
ਐ ਮੂੰਹ 'ਚ ਪਾ ਲਿਆ ਕਰ ਮਿਰਚ, ਖਾ ਲਿਆ ਕਰ, ਤੇਰਾ ਮੂੰਹ ਮੱਚੂ ਨਹੀਂ ਯਾਰ। ਆਜੂ। ਆਏ ਹਾਏ, ਮੇਰੀ ਗੁੱਦੀ ਚੜ ਕੇ ਗੱਲ ਬਾਤ ਸੁਣਾ। ਆ ਚੜ ਗਿਆ ਜੀ। ਉਹ ਨਹਾਉਂਦਾ ਜਮੀ ਨਹੀਂ ਓਏ।
ਨਾ ਨਾ ਨਾ।
ਨਹਾਉਂਦਾ ਤਾਂ ਤੂੰ ਜਮੀ ਨਹੀਂ।
ਨਾ ਨਾ, ਤੂੰ ਮੇਰੇ ਲਈ ਅੱਜ ਰੰਗ ਦਿੱਤਾ ਸੀ ਅੱਜ।
ਹਾਂ, ਤੇਰੇ ਡੇ
ਅੱਜ ਮੈਂ ਤੇਰੇ ਤਾਂ ਗੋਆ ਪਾਉਂ।
ਅੱਜ ਤੇਰੇ ਡੈਡੀ ਨੂੰ ਹੋਲੀ ਵਾਲੇ ਦਿਨ ਇਹਦੇ ਡੈਡੀ ਨੂੰ ਰੰਗ ਲਿੱਤਾ ਸੀ ਜੀ ਅਸੀਂ ਨੇ। ਆਏ ਹਾਏ, ਨਜ਼ਾਰਾ ਆ ਗਿਆ। ਹਾਏ ਹਾਏ, ਭਾਜਾ ਭਾਜਾ, ਮੈਂ ਤਾਂ ਜਾਣਾ ਇੱਧਰ। ਹੱਚ ਰੰਗ ਪਾਤਾ, ਦੇਖੀ ਇਹਦੇ ਕਿਆ ਕੀ ਰੀ। ਹੋਰ ਰੇਤਾ ਨਹੀਂ ਪਾਉਣਾ ਇਹ।
ਪਰ ਤੂੰ ਨੇ ਮੇਰੇ ਡੈਡੀ
ਤੂੰ ਤਾਂ ਨਹੀਂ ਨਹਾ ਕੇ ਆਇਆ। ਉਧਰ ਚੱਲ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਕਰ ਵੀਡੀਓ, ਸਤਿ ਸ੍ਰੀ ਅਕਾਲ ਕਰ, ਸਤਿ ਸ੍ਰੀ ਅਕਾਲ ਕਰ, ਉਧਰ ਮੂੰਹ ਕਰ।
ਮੇਰੇ ਡੈਡੀ ਦੇ ਰੰਗ ਦਿੱਤਾ ਸੀ ਕੱਲ।
ਹਾਂ ਹਾਂ।
ਸਾਚੀ ਦਾ ਪਾਪਾ।
ਸਤਿ ਸ੍ਰੀ ਅਕਾਲ। ਉਹ ਮੋਬਾਈਲ ਸਾਰਿਆਂ ਨੂੰ ਕਹਦੇ ਸਤਿ ਸ੍ਰੀ ਅਕਾਲ ਜੀ, ਵੀਡੀਓ ਸ਼ੇਅਰ ਕਰ
ਸਾਚੀ ਦਾ ਵੀਡੀਓ ਬਣ
ਸ਼ੇਅਰ ਕਰ ਦੋ।
<laughs>